ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਅਜੇਬੀਰ ਸਿੰਘ ਤੇ ਅੱਜ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਾ ਜੀ ਇੱਕ ਐਸੇ ਪਰਿਵਾਰ ਦੀ ਜਿਨ੍ਹਾਂ ਦਾ ਨਾਮ ਆਪਾਂ ਸਾਰਿਆਂ ਨੇ ਸੁਣਿਆ ਹੋਏਗਾ ਕਿਤੇ ਨਾ ਕਿਤੇ, ਰੇਮੰਡ ਦੀ ਫੈਮਿਲੀ ਦੀ। ਉਹਨਾਂ ਦੀ ਫੈਮਿਲੀ 'ਚ ਕੀ ਕੀ ਹੋਇਆ ਜਾਂ ਸਭ ਨੇ ਥੋੜ੍ਹੀ ਬਹੁਤੀ ਸੁਣੀ ਹੋਏਗੀ, ਪਰ ਅੱਜ ਤੁਹਾਨੂੰ ਮੈਂ ਥੋੜ੍ਹੀ ਡਿਟੇਲ ਵਿੱਚ ਦੱਸਾਂਗਾ। ਰੇਮੰਡ ਦਾ ਨਾਮ ਸਾਰਿਆਂ ਨੇ ਕਿਤੇ ਨਾ ਕਿਤੇ ਕੱਪੜੇ ਲੀੜੇ ਲੈਣ ਗਿਆ ਜਾਂ ਬਾਜ਼ਾਰ ਗਿਆ, ਨਕਲੀ ਅਸਲੀ ਕਿਤੇ ਨਾ ਕਿਤੇ ਲਿਖਿਆ ਹੋਇਆ, ਦਰਜੀ ਕੋਲ ਲਿਖਿਆ ਹੋਇਆ, ਸਭ ਨੇ ਸੁਣਿਆ ਹੁੰਦਾ, ਉੱਥੇ ਰੇਮੰਡ ਲਿਖਿਆ ਹੁੰਦਾ। ਪਰ ਰੇਮੰਡ ਦੇ ਪਰਿਵਾਰ ਦੇ ਵਿੱਚ ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਉਸ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਰਹੀ। ਆਪਾਂ ਕਹਿ ਦਿੰਦੇ ਹਾਂ ਨਾ, ਜੇ ਪੈਸਾ ਵਾ ਤਾਂ ਬੰਦੇ ਕੋਲ ਸਾਰਾ ਕੁਝ ਆ। ਇਹ ਕਹਾਣੀ ਆਪਾਂ ਨੂੰ ਇਹ ਚੀਜ਼ ਸਿਖਾਉਂਦੀ ਹੈ ਕਿ ਪੈਸੇ ਨਾਲ ਖੁਸ਼ੀਆਂ ਨਹੀਂ ਖਰੀਦੀਆਂ ਜਾ ਸਕਦੀਆਂ, ਪੈਸੇ ਨਾਲ ਰਿਸ਼ਤੇ ਨਹੀਂ ਖਰੀਦੇ ਜਾ ਸਕਦੇ। ਰਿਸ਼ਤੇ ਤਾਂ ਹੀ ਬਣਦੇ ਆ ਜੇ ਦਿਲਾਂ ਵਿੱਚ ਪਿਆਰ ਹੋਊਗਾ। ਇਹ ਕਹਾਣੀ ਆਪਾਂ ਨੂੰ ਦੋ ਚੀਜ਼ਾਂ ਸਿਖਾਊਗੀ, ਤੁਹਾਨੂੰ ਮੈਂ ਐਂਡ 'ਤੇ ਦੱਸੂੰਗਾ। ਆਪਾਂ ਸ਼ੁਰੂ ਕਰਦੇ ਹਾਂ ਕਹਾਣੀ ਦੇ ਨਾਲ। ਵਿਜੇਪਤ ਸਿੰਘਾਨੀਆ ਰੇਮੰਡ ਦੇ ਫਾਊਂਡਰ ਸੀ। ਉਹਨਾਂ ਨੇ ਬਹੁਤ ਮਿਹਨਤ ਨਾਲ ਆਪਣੀ ਜਿਹੜੀ ਕੰਪਨੀ ਸੀ ਉਹ ਸਿਖਰਾਂ 'ਤੇ ਲੈ ਕੇ ਗਏ ਅਤੇ ਇੱਕ ਪੀਕ ਟਾਈਮ ਸੀ ਜਦੋਂ ਰੇਮੰਡ ਹਰ ਇੰਡਸਟਰੀ ਦੇ ਵਿੱਚ ਸੀਗਾ, ਸੀਮੈਂਟ ਇੰਡਸਟਰੀ ਦੇ ਵਿੱਚ, ਕੱਪੜਿਆਂ ਦੀ ਇੰਡਸਟਰੀ ਦੇ ਵਿੱਚ, ਹੋਰ ਵੱਖਰੀਆਂ ਵੱਖਰੀਆਂ ਇੰਡਸਟਰੀ ਦੇ ਵਿੱਚ ਰੇਮੰਡ ਦਾ ਨਾਮ ਬਹੁਤ ਵੱਡਾ ਹੋ ਗਿਆ ਸੀ। ਪੁੱਤ ਸੀ ਉਹਨਾਂ ਦਾ, ਵਿਜੇਪਤ ਸਿੰਘਾਨੀਆ ਦਾ, ਗੌਤਮ ਸਿੰਘਾਨੀਆ। ਉਹ ਬਹੁਤ ਹੋਣਹਾਰ ਲੜਕਾ ਸੀ ਉਹ। ਉਹਨੇ ਥੋੜ੍ਹੇ ਟਾਈਮ ਬਾਅਦ ਜਦੋਂ ਸਮਾਂ ਲੰਘਦਾ ਵਾ ਤਾਂ ਵਿਜੇਪਤ ਸਿੰਘਾਨੀਆ ਇਹ ਕਰਦੇ ਆ ਕਿ ਆਪਣੀ ਕੰਪਨੀ ਦਾ 38% ਦੇ ਸ਼ੇਅਰ ਉਹਨਾਂ ਕੋਲ ਹੁੰਦੇ ਆ, ਵਿਜੇਪਤ ਸਿੰਘਾਨੀਆ ਕੋਲ। ਤਾਂ ਉਮਰ ਦੇ ਨਾਲ ਨਾਲ ਜਦੋਂ ਬੰਦਾ ਵੱਧਦਾ, ਹਰੇਕ ਬੰਦਾ ਸੋਚਦਾ ਕਿ ਮੈਂ ਆਪਣੀ ਜਿਹੜੀ ਪੂੰਜੀ ਕਮਾਈ ਹੈ ਜਾਂ ਆਪਣਾ ਮੈਂ ਜੋ ਸਾਰਾ ਕੁਝ ਕਮਾਇਆ ਵਾ, ਉਹ ਮੈਂ ਆਪਣਾ ਆਪਣੇ ਪੁੱਤਰ ਦੇ ਨਾਮ ਕਰਾਂ ਜਾਂ ਆਪਣੀ ਫੈਮਿਲੀ ਦੇ ਜਾਂ ਜਿਹੜਾ ਮੇਰਾ ਅੱਗੇ ਵੰਸ਼ ਆ ਮੈਂ ਉਹਦੇ ਨਾਮ 'ਤੇ ਕਰਾਂ। ਅਤੇ ਇਸੇ ਤਰ੍ਹਾਂ ਉਹ ਕਰਦੇ ਆ, ਉਹ ਆਪਣੀ ਜਿੰਨੇ ਆਪਣੇ ਨਾਮ 'ਤੇ ਸ਼ੇਅਰਸ ਹੁੰਦੇ ਆ ਜਾਂ ਆਪਣਾ ਸਾਰਾ ਕੰਪਨੀ ਦਾ ਜੋ ਉਹਨਾਂ ਦੇ ਨਾਮ 'ਤੇ ਹੁੰਦਾ ਵਾ, ਉਹ ਸਾਰਾ ਆਪਣੇ ਪੁੱਤ ਦੇ ਨਾਮ 'ਤੇ, ਗੌਤਮ ਸਿੰਘਾਨੀਆ ਦੇ ਨਾਮ ਦੇ ਉੱਤੇ ਕਰ ਦਿੰਦੇ ਆ। ਅਤੇ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਜਿਹੜਾ ਗੌਤਮ ਸਿੰਘਾਨੀਆ ਸੀ ਉਹ ਬਹੁਤ ਹੀ ਹੋਣਹਾਰ ਲੜਕਾ ਸੀ। ਉਹ ਆਪਣੇ ਪਿਤਾ ਦੇ ਨਕਸ਼ੇ ਕਦਮ 'ਤੇ ਚੱਲ ਕੇ ਕੰਪਨੀ ਨੂੰ ਹੋਰ ਜ਼ਿਆਦਾ ਬਹੁਤ ਅੱਗੇ ਲੈ ਕੇ ਗਿਆ। ਅਤੇ ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਰੇਮੰਡ ਸੀ ਉਹ ਸੀਮੈਂਟ ਇੰਡਸਟਰੀ ਦੇ ਵਿੱਚ ਵੀ ਸੀ ਅਤੇ ਥੋੜ੍ਹੇ ਚਿਰ ਬਾਅਦ ਉਹ ਸੋਚਦਾ ਕਿ ਜਿਹੜੀ ਸੀਮੈਂਟ ਇੰਡਸਟਰੀ ਦੀ, ਉਹ ਦੇਖਦਾ ਕਿ ਜਿਹੜੀ ਸੀਮੈਂਟ ਇੰਡਸਟਰੀ ਤੋਂ ਆਪਾਂ ਨੂੰ ਪ੍ਰੋਫਿਟ ਆਉਂਦਾ ਪਿਆ ਨਾ, ਉਹ ਬੈਂਕ ਵਿਆਜ ਤੋਂ ਵੀ ਘੱਟ ਆਉਂਦਾ ਪਿਆ, ਕਿਉਂ ਨਾ ਆਪਾਂ ਇਹਨੂੰ ਬੰਦ ਕਰ ਦਈਏ। ਤਾਂ ਉਹ ਸੀਮੈਂਟ ਇੰਡਸਟਰੀ ਨੂੰ ਉੱਥੋਂ ਬੰਦ ਕਰ ਦਿੰਦੇ ਆ। ਰੇਮੰਡ ਨੂੰ ਆਪਣੇ ਰੇਮੰਡ ਦੇ ਸ਼ੇਅਰਸ ਆਪਣੇ ਸਾਰੇ ਸੀਮੈਂਟ ਇੰਡਸਟਰੀ ਵਿੱਚੋਂ ਕੱਢ ਲੈਂਦੇ ਸਾਰੇ ਸ਼ੇਅਰਸ ਅਤੇ ਉੱਥੋਂ ਫਰੀ ਹੋ ਜਾਂਦੇ ਉਹ। ਫਿਰ ਹੌਲੀ ਹੌਲੀ ਸਮਾਂ ਵੱਧਦਾ ਵਾ, 10-15 ਸਾਲ ਦੇ ਜਿਉਂ-ਜਿਉਂ ਸਮਾਂ ਲੰਘਦਾ ਗਿਆ ਤਾਂ ਜਿਹੜਾ ਗੌਤਮ ਸਿੰਘਾਨੀਆ ਸੀ ਉਹ ਆਪਣੇ ਪਿਤਾ ਦੇ ਵਾਂਗੂ ਹੀ ਮਿਹਨਤ ਕਰਕੇ ਕੰਪਨੀ ਨੂੰ ਬਹੁਤ ਉੱਤੇ ਲੈ ਕੇ ਗਿਆ, ਹੋਰ ਉੱਤੇ ਲੈ ਕੇ ਗਿਆ ਉਸ ਕੰਪਨੀ ਨੂੰ। ਅਤੇ ਉਸ ਕੰਪਨੀ ਦੀ ਟੋਟਲ ਵਰਥ ਉਸ ਟਾਈਮ ਹੋ ਗਈ ਸੀ 10,000 ਕਰੋੜ।
ਦੇਖੋ ਤੁਸੀਂ, ਆਪਾਂ ਲੱਖਾਂ ਵਿੱਚ ਹੋਈਏ ਤਾਂ ਆਪਾਂ ਆਪਣੇ ਆਪ ਨੂੰ ਰਾਜੇ ਸਮਝੀਦਾ, ਆਪਾਂ ਸੋਚੀਦਾ ਕਿ ਆਪਾਂ ਨੂੰ ਇੰਨੇ ਕੁ ਲੱਖ ਮਹੀਨੇ ਦਾ ਬਣਦਾ ਜਾਵੇ ਤਾਂ ਆਪਾਂ ਰਾਜੇ ਹਾਂ। ਉਸ ਬੰਦੇ ਕੋਲ 10,000 ਕਰੋੜ ਬਣ ਗਿਆ ਸੀ। ਫਿਰ ਜਿਉਂ-ਜਿਉਂ ਸਮਾਂ ਲੰਘਦਾ ਗਿਆ, ਕਹਿੰਦੇ ਨਾ ਕਿ ਜਿਹੜਾ ਪੈਸਾ ਉਹ ਬੰਦੇ ਦਾ ਦਿਮਾਗ ਖਰਾਬ ਕਰ ਦਿੰਦਾ, ਉਹ ਜ਼ਿਆਦਾ ਪੈਸਾ ਵੀ। ਅਤੇ ਫਿਰ 2015 ਦੇ ਵਿੱਚ ਦਿਨ ਆਉਂਦੇ ਕਿ ਜਿਹੜੇ ਪਰਿਵਾਰ ਕੋਲ 10,000 ਕਰੋੜ ਹੁੰਦਾ ਵਾ, ਜਾਂ ਜਿਹੜੇ ਇਨਸਾਨ ਨੇ ਇਹ ਕੰਪਨੀ ਖੜ੍ਹੀ ਕੀਤੀ ਹੁੰਦੀ ਆ, ਜਾਂ ਜਿਹੜੇ ਇਨਸਾਨ ਨੇ ਇਹ ਕੰਪਨੀ ਦੀ ਸ਼ੁਰੂਆਤ ਕੀਤੀ ਹੁੰਦੀ ਆ, ਵਿਜੇਪਤ ਸਿੰਘਾਨੀਆ, 2015 ਦੇ ਵਿੱਚ ਉਹਦਾ ਪੁੱਤ ਉਹਨੂੰ ਆਪਣੇ ਘਰ ਤੋਂ ਕੱਢ ਦਿੰਦਾ ਬਾਹਰ, ਉਹਨੂੰ ਆਪਣੇ ਘਰ ਤੋਂ ਬਾਹਰ ਕੱਢ ਦਿੰਦਾ। ਇੰਡੀਆ ਡੇ ਟੂਡੇ ਨਾਲ ਉਹਨਾਂ ਨੇ ਇੰਗਲਿਸ਼ ਦੇ ਵਿੱਚ ਇੰਟਰਵਿਊ ਕੀਤਾ, ਉਹ ਮੈਂ ਸਾਰਾ ਸੁਣਿਆ ਸੀ। ਅਤੇ ਜੇ ਤੁਸੀਂ ਵੀ ਪੂਰੀ ਡਿਟੇਲ ਦੇ ਵਿੱਚ ਸੁਣਨਾ ਤਾਂ ਉਹ ਇੰਟਰਵਿਊ ਇੱਕ ਵਾਰੀ ਜ਼ਰੂਰ ਜਾ ਕੇ ਦੇਖਿਓ। ਉਹਨਾਂ ਨੇ ਬੜੀਆਂ ਚੀਜ਼ਾਂ ਉਹਦੇ ਵਿੱਚ ਹੋਰ ਵੀ ਦੱਸੀਆਂ। ਉਹ ਕਹਿੰਦੇ ਨੇ ਕਿ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਮੇਰੇ ਕੋਲੋਂ ਇਹ ਹੋਈ ਕਿ ਮੈਂ ਆਪਣੇ ਜਿਉਂਦਿਆਂ ਜੀ ਸਾਰੀ ਜਿਹੜੀ ਪੂੰਜੀ ਸੀ ਜਾਂ ਜਿਹੜਾ ਮੇਰਾ ਸਾਰਾ ਧਨ ਕਮਾਇਆ ਸੀ ਜਾਂ ਮੈਂ ਸਾਰੀ ਆਪਣੀ ਜ਼ਿੰਦਗੀ ਦਾ ਜੋ ਖੱਟਿਆ ਸੀ, ਉਹ ਮੈਂ ਆਪਣੇ ਪੁੱਤ ਦੇ ਨਾਮ ਕਰਤਾ ਜੀਂਦੇ ਜੀ। ਇਹ ਕਹਿੰਦੇ ਕਿ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ। ਫਿਰ 2015 ਦੇ ਵਿੱਚ ਉਹਦਾ ਜਿਹੜਾ ਪੁੱਤ ਸੀ ਉਹਨੂੰ ਬਾਹਰ ਕੱਢ ਦਿੰਦਾ, ਘਰੋਂ ਬਾਹਰ ਕੱਢ ਦਿੰਦਾ। ਅਤੇ ਇਹ ਮੀਡੀਆ ਰਿਪੋਰਟਾਂ ਦੇ ਅਨੁਸਾਰ ਇਹ ਵੀ ਪਾਇਆ ਗਿਆ ਕਿ ਜਿਹੜੇ ਬੰਬੇ ਦੇ ਵਿੱਚ ਜਿਹੜੇ ਜਿੱਥੇ ਜਿੱਦਾਂ ਨਵੇਂ ਨਵੇਂ ਕੋਈ ਆਰਟਿਸਟ ਜਾਂ ਸਟਰਗਲਰ ਜਾਂਦਾ ਵਾ ਉੱਥੇ ਬੰਬੇ, ਜਿੱਥੇ ਉਹ ਜਾ ਕੇ ਰਹਿੰਦੇ ਆ ਉੱਥੇ ਸੈਲਸ ਦੇ ਵਿੱਚ ਜਾਂ ਹੋਸਟਲਾਂ ਦੇ ਵਿੱਚ, ਉੱਥੇ ਜਾ ਕੇ ਵੀ ਵਿਜੇਪਤ ਸਿੰਘਾਨੀਆ ਨੂੰ ਕਈ ਚਿਰ ਰਹਿਣਾ ਪਿਆ। ਮੀਡੀਆ ਰਿਪੋਰਟਾਂ ਅਨੁਸਾਰ ਹਰ ਪਾਸੇ ਰਿਪੋਰਟਾਂ ਛਾਈਆਂ, ਹਰ ਪਾਸੇ ਖਬਰਾਂ ਛਾਈਆਂ ਕਿ ਵਿਜੇਪਤ ਸਿੰਘਾਨੀਆ ਵੱਲ ਵੇਖੋ, ਕਿਸਮਤ ਨੇ ਕਿਹੜਾ ਚੱਕਰ ਲਿਆ ਜਾਂ ਕਿਸਮਤ ਨੇ ਕੈਸਾ ਖੇਲ ਘੁਮਾਇਆ ਕਿ ਇੰਨੀ ਪ੍ਰੋਪਰਟੀ ਹੋਣ ਦੇ, ਇੰਨੀ 10,000 ਕਰੋੜ ਦੀ ਨੈਟਵਰਥ ਵਾਲਾ ਬੰਦਾ ਸੜਕਾਂ 'ਤੇ ਰੁਲਦਾ ਫਿਰਦਾ ਅੱਜ। ਅਤੇ ਸਿਆਣੇ ਕਹਿੰਦੇ ਹੁੰਦੇ ਨਾ ਕਿ fortune turns like a wheel, ਕਿ ਕਿਸਮਤ ਦਾ ਪਹੀਆ ਘੁੰਮਦਾ। ਇਹ ਕਿਸਮਤ ਜਿਹੜੀ ਹੁੰਦੀ ਨਾ ਪਹੀਏ ਵਾਂਗੂ ਘੁੰਮ ਜਾਂਦੀ, ਇਹ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਦੋਂ ਕਿੱਥੇ ਹੋ ਜਾਣਾ, ਕਿਹੜੀ ਚੀਜ਼ ਹੋ ਜਾਣੀ, ਕਦੋਂ ਉਸ ਪਰਮਾਤਮਾ ਨੇ ਕੱਖੋਂ ਲੱਖ ਕਰ ਦੇਣਾ ਅਤੇ ਕਦੋਂ ਉਸ ਪਰਮਾਤਮਾ ਨੇ ਲੱਖ ਤੋਂ ਕੱਖ ਕਰ ਦੇਣਾ ਆਪਾਂ ਨੂੰ। ਇਹ ਸਾਰੀ ਉਹਦੀ ਖੇਡ ਆ, ਸਾਰੀ ਉਹਦੀ ਰਚਨਾ ਵਾ। ਫਿਰ ਥੋੜ੍ਹੇ ਦਿਨ ਪਹਿਲਾਂ ਉਹਨਾਂ ਨੇ ਇੰਟਰਵਿਊ ਕੀਤਾ ਇੰਡੀਆ ਡੇ ਟੂਡੇ ਗਰੁੱਪ ਨਾਲ। ਉਹਨਾਂ ਨੇ ਇੰਟਰਵਿਊ ਕਿਉਂ ਕੀਤਾ ਕਿ ਕਿਉਂਕਿ ਜਿਹੜੇ ਪੁੱਤ ਨੇ ਉਹਨੂੰ ਘਰੋਂ ਬਾਹਰ ਕੱਢਿਆ ਸੀ, ਉਸ ਪੁੱਤ ਦੀ ਜ਼ਿੰਦਗੀ ਦੇ ਵਿੱਚ ਵੀ ਹੁਣ ਕੋਈ ਬਹੁਤੀ ਸੁੱਖ ਸ਼ਾਂਤੀ ਨਹੀਂ ਰਹੀ। ਉਹ ਕਿਵੇਂ, ਜਿਹੜੀ ਉਹਦੀ ਘਰਵਾਲੀ ਸੀ ਉਹਦੇ ਨਾਲ ਉਹਦਾ ਡਾਈਵੋਰਸ ਚੱਲਦਾ ਪਿਆ, ਉਹਦੇ ਨਾਲ ਉਹਦਾ ਤਲਾਕ ਚੱਲਦਾ ਪਿਆ। ਪਿੱਛੇ ਜੇ ਕੋਈ ਦੀਵਾਲੀ ਦੀ ਪਾਰਟੀ ਸੀ ਸਿੰਘਾਨੀਆ ਪਰਿਵਾਰ ਦੇ ਵਿੱਚ, ਉਹ ਜਿਹੜੀ ਉਹਦੀ ਘਰਵਾਲੀ ਸੀ ਨਾ, ਉਹ ਬਹੁਤ ਹੀ ਵੱਡੇ ਵਕੀਲ ਦੀ ਕੁੜੀ, ਆਪ ਵੀ ਉਹ ਫਿਟਨੈਸ ਟ੍ਰੇਨਰ ਆ, ਨਵਾਜ਼ ਮੋਦੀ ਦੇ ਸ਼ਾਇਦ ਕਹਿੰਦੇ ਪਰਿਵਾਰ ਦੇ ਵਿੱਚੋਂ ਆ ਉਹ, ਅਤੇ ਉਹ ਬਹੁਤ ਹੀ ਅਮੀਰ ਖਾਨਦਾਨ 'ਚੋਂ ਸੀ ਉਹ ਵੀ। ਅਤੇ ਕੋਈ ਦੀਵਾਲੀ ਦੀ ਪਾਰਟੀ ਸੀ ਉਹਨਾਂ ਦੀ ਸਿੰਘਾਨੀਆ ਪਰਿਵਾਰ ਦੇ ਵਿੱਚ, ਅਤੇ ਜਦੋਂ ਉਹ ਗੇਟ ਤੋਂ ਐਂਟਰ ਕਰਨ ਲੱਗੀ ਪਾਰਟੀ ਦੇ ਵਿੱਚ ਤਾਂ ਉਹਨੂੰ ਪਾਰਟੀ ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ ਗਿਆ, ਉਹਨੂੰ ਗੇਟ 'ਤੇ ਹੀ ਰੋਕ ਲਿਆ ਗਿਆ। ਤਾਂ ਉਹਨੇ ਕਾਫੀ ਕਿਹਾ ਕਿ ਮੈਂ ਇਸ ਪਰਿਵਾਰ ਦੀ ਮਾਲਕਣ ਆ ਜਾਂ ਮੈਂ ਇਸ ਪਰਿਵਾਰ ਦੀ ਇੱਕ ਮੈਂਬਰ ਹਾਂ। ਤਾਂ ਉਹਨਾਂ ਨੇ ਸਾਰਾ ਕੁਝ ID proof ਵਿਖਾਉਣ ਦੇ ਬਾਵਜੂਦ ਵੀ ਉਹਨਾਂ ਨੇ ਗਾਰਡਸ ਨੇ ਜਾਂ ਸਿਕਿਉਰਿਟੀ ਵਾਲਿਆਂ ਨੇ ਉਹਨੂੰ ਅੰਦਰ ਨਹੀਂ ਜਾਣ ਦਿੱਤਾ। ਉਹਨਾਂ ਕਿਹਾ ਕਿ ਸਾਨੂੰ ਅੰਦਰੋਂ ਹੁਕਮ ਹੈ, ਤੈਨੂੰ ਅੰਦਰ ਨਹੀਂ ਜਾਣ ਦਿੱਤਾ ਜਾਊਗਾ। ਤਾਂ ਉਹਨੇ ਆਪਣੇ ਇੰਸਟਾਗ੍ਰਾਮ 'ਤੇ ਲਾਈਵ ਹੋ ਕੇ ਜਾਂ ਪੋਸਟ ਸ਼ੇਅਰ ਕਰਕੇ ਸਾਰਾ ਕੁਝ ਦੱਸਿਆ ਕਿ ਦੇਖੋ, ਮੈਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਉਹ ਵੀ ਖਬਰਾਂ ਕਾਫੀ ਵਾਇਰਲ ਹੋਈਆਂ ਸੀ ਪਿੱਛੇ ਜਿਹੇ। ਫਿਰ ਉਹਨਾਂ ਨੂੰ ਇੰਟਰਵਿਊ ਪੁੱਛਦਾ ਕਿ ਤੁਸੀਂ ਇਹ ਆਪਣੇ ਬੇਟੇ ਨਾਲ ਗੱਲ ਕਰੋਗੇ? ਤਾਂ ਉਹ ਕਹਿੰਦੇ ਕਿ ਗੱਲ ਤਾਂ ਕਰ ਲਾਂਗਾ, ਪਰ ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੋਣਾ ਗੱਲ ਕਰਕੇ। ਤੇ ਵੇਖੋ ਤੁਸੀਂ, ਉਹ ਕਿਸਮਤ ਨੇ ਉਹਨੂੰ ਕਿੱਥੇ ਲਿਆ ਕੇ ਖੜ੍ਹਾ ਕਰਤਾ। ਤੇ ਉਹਦੀ ਘਰਵਾਲੀ ਨੇ ਕੋਰਟ ਦੇ ਵਿੱਚ ਕੇਸ ਕੀਤਾ ਕਿ ਮੈਨੂੰ ਪ੍ਰਾਪਰਟੀ ਦਾ 75% ਹਿੱਸਾ ਚਾਹੀਦਾ। ਮੰਨ ਲਓ ਜੇ ਉਹਨੂੰ 75% ਹਿੱਸਾ ਮਿਲ ਵੀ ਜਾਂਦਾ ਉਹਦੀ ਘਰਵਾਲੀ ਨੂੰ, ਤੇ ਤਾਂ ਵੀ 13-14 ਹਜ਼ਾਰ ਕਰੋੜ ਕਹਿੰਦੇ ਹੁਣ ਉਹਦੀ ਨੈਟਵਰਥ ਆ ਰੇਮੰਡ ਦੀ, ਤੇ ਤਾਂ ਵੀ 13-14 ਹਜ਼ਾਰ ਚੋਂ ਤਾਂ ਵੀ 4-5 ਹਜ਼ਾਰ ਕਰੋੜ ਉਹਦੇ ਕੋਲ ਰਹਿ ਜੂਗਾ। ਪਰ ਫਿਰ ਵੀ ਉਹ ਕਹਿੰਦੇ ਨਾ ਕਿ ਪੈਸਾ ਸਾਰਾ ਕੁਝ ਨਹੀਂ ਹੁੰਦਾ, ਜਦੋਂ ਰਿਸ਼ਤੇ ਹੀ ਨਾ ਰਹੇ। ਪਿਓ ਨੂੰ ਵੀ ਘਰੋਂ ਬਾਹਰ ਕੱਢਤਾ, ਘਰਵਾਲੀ ਨਾਲ ਵੀ ਡਾਈਵੋਰਸ ਚੱਲਦਾ ਪਿਆ, ਤਲਾਕ ਚੱਲਦਾ ਪਿਆ, ਤੇ ਇਹੋ ਜਿਹੇ ਪੈਸੇ ਦਾ ਕੀ ਕਰਨਾ ਜਦੋਂ ਸੁੱਖ ਸ਼ਾਂਤੀ ਨਹੀਂ ਹੈਗੀ। ਤਾਂ ਇਸ ਕਹਾਣੀ ਤੋਂ ਆਪਾਂ ਨੂੰ ਇਹ ਚੀਜ਼ ਸਿੱਖਣ ਨੂੰ ਮਿਲਦੀ ਆ ਕਿ ਖਾਸ ਕਰ ਬਜ਼ੁਰਗਾਂ ਲਈ ਜਾਂ ਖਾਸ ਕਰ ਜਿਹੜੇ ਸਾਡੇ ਮਾਂ ਪਿਓ ਜਾਂ ਜਿਹੜੇ ਖਾਸ ਕਰ ਸਾਡੇ ਤੋਂ ਵੱਡੇ ਆ, ਕਿ ਆਪਣੇ ਜਿਉਂਦਿਆਂ ਜੀ ਕਦੀ ਵੀ ਆਪਣੀ ਜਿਹੜੀ ਸਾਰੀ ਪੂੰਜੀ ਜਾਂ ਤੁਸੀਂ ਜੀਵਨ ਦਾ ਆਪਣੀ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਖੱਟਿਆ, ਸਾਰਾ ਕੁਝ ਆਪਣੇ ਬੱਚਿਆਂ ਦੇ ਨਾਂ ਕਦੀ ਨਾ ਕਰਿਓ, ਕਿਉਂਕਿ ਸਮਾਂ ਹੀ ਇੱਦਾਂ ਦਾ ਚੱਲਦਾ ਪਿਆ ਕਿ ਬੰਦੇ ਦੇ ਬਦਲਣ ਲੱਗਿਆ ਮਿੰਟ ਨਹੀਂ ਲੱਗਦਾ। ਕਿਹੜੇ ਵੇਲੇ ਬੰਦੇ ਨੇ ਕਿਹੜੇ ਨੇ ਬਦਲ ਜਾਣਾ। ਆਪਾਂ ਕਿਸੇ ਦੇ ਅੰਦਰ ਝਾਕ ਕੇ ਜਮਾਂ ਨਹੀਂ ਦੇਖਿਆ। ਆਪਾਂ ਕਿੰਨੀਆਂ ਖਬਰਾਂ ਸੁਣਦੇ ਹਾਂ, ਸਾਰਾ ਕੁਝ, ਸਾਰਾ ਖੇਡ ਹੀ ਅੱਜ ਕੱਲ੍ਹ ਪੈਸੇ ਦੀ ਹੋ ਗਈ ਹੈ। ਜੇ ਤੁਹਾਡੀ ਜੇਬ 'ਚ ਪੈਸਾ ਹੋਊਗਾ ਤਾਂ ਤੁਹਾਡੀ ਕਦਰ ਹੋਊਗੀ, ਜੇ ਤੁਹਾਡੀ ਜੇਬ 'ਚ ਪੈਸਾ ਨਹੀਂ ਹੋਊਗਾ ਤਾਂ ਤੁਹਾਡੀ ਕਦਰ ਵੀ ਨਹੀਂ ਹੋਊਗੀ। ਪੈਸੇ ਤੋਂ ਬਿਨਾਂ ਅੱਜ ਕੱਲ੍ਹ ਕੁਝ ਨਹੀਂ ਹੈ। ਅਤੇ ਮਾਂ ਪਿਓ ਦੀ ਵੀ ਅੱਜ ਕੱਲ੍ਹ ਸਮਾਂ ਇੱਦਾਂ ਦਾ ਆ ਗਿਆ ਕਿ ਮਾਂ ਪਿਓ ਦੀ ਵੀ ਕਦਰ ਪੈਸੇ ਕਰਕੇ ਜਾਂ ਪ੍ਰੋਪਰਟੀ ਕਰਕੇ ਹੋਣ ਲੱਗ ਪਈ ਵੀ ਇਹਨਾਂ ਕੋਲ ਕੱਲ੍ਹ ਅਸੀਂ ਪ੍ਰੋਪਰਟੀ ਲੈਣੀ ਕੱਲ੍ਹ ਨੂੰ। ਸੋ ਇਸ ਕਹਾਣੀ ਤੋਂ ਆਪਾਂ ਨੂੰ ਸਿੱਖਣ ਨੂੰ ਇਹ ਮਿਲਦਾ ਕਿ ਜਿਹੜੇ ਇਨਸਾਨ ਨੇ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕੀਤੀ ਜਾਂ ਇਤਿਹਾਸ ਗਵਾਹ, ਜਿਹੜੇ ਵੀ ਇਨਸਾਨ ਨੇ ਆਪਣੇ ਮਾਂ ਪਿਓ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ ਜਾਂ ਉਹਨਾਂ ਨੂੰ ਧੱਕੇ ਮਾਰੇ ਜ਼ਿੰਦਗੀ ਦੇ ਵਿੱਚ, ਉਹ ਇਨਸਾਨ ਕਦੇ ਵੀ ਜ਼ਿੰਦਗੀ ਦੇ ਵਿੱਚ ਸਫਲ ਨਹੀਂ ਹੋ ਸਕਿਆ। ਉਹ ਇਨਸਾਨ ਥੱਲੇ ਹੀ ਗਿਆ ਉਹਦੇ ਤੋਂ ਬਾਅਦ। ਆਪਾਂ ਸਿੰਘਾਨੀਆਂ ਨਾਮ ਆਪਾਂ ਫਿਲਮਾਂ ਦੇ ਵਿੱਚ ਸੁਣਿਆ, ਬਾਲੀਵੁੱਡ ਦੀਆਂ ਫਿਲਮਾਂ ਵਿੱਚ, ਉਹ ਸਿੰਘਾਨੀਆਂ, ਫਲਾਨਾ ਸਿੰਘਾਨੀਆਂ। ਇਹ ਜਿਹੜਾ ਸਿੰਘਾਨੀਆਂ ਨਾਮ ਪਿਆ ਸੀ ਇਸੇ ਪਰਿਵਾਰ। ਤੁਹਾਡੀ ਕਦਰ ਤਾਂ ਹੀ ਹੋਣੀ ਹੈ ਜੇ ਤੁਹਾਡੇ ਸਿਰ ਕੋਈ ਜ਼ਮੀਨ ਬੋਲਦੀ ਜਾਂ ਤੁਹਾਡੇ ਸਿਰ ਕੋਈ ਮਕਾਨ ਬੋਲਦਾ ਵਾ। ਅੱਜ ਕੱਲ੍ਹ ਸਮਾਂ ਹੀ ਇੱਦਾਂ ਦਾ ਆ ਗਿਆ ਵਾ। ਆਪਾਂ ਘਰਾਂ 'ਚ ਹੁੰਦਾ ਨਾ ਕਿ ਬੰਦਾ ਕੋਈ ਬਜ਼ੁਰਗ ਘਰੇ ਪਿਆ ਹੁੰਦਾ, ਉਹਨੂੰ ਗੇਟ ਦੇ ਅੱਗੇ ਲੰਮੇ ਪਾਇਆ ਹੁੰਦਾ ਜਾਂ ਇੱਕ ਵੱਖਰੇ ਕਮਰੇ 'ਚ ਪਾਇਆ ਹੁੰਦਾ, ਉਹਨੂੰ ਬਸ ਉਹਦੀ ਰੋਟੀ ਪਾਣੀ ਦਾ ਧਿਆਨ ਰੱਖਦੇ ਆ ਕਿ ਜਿੰਨਾ ਚਿਰ ਜ਼ਮੀਨ ਜਮੂਨ ਸਾਡੇ ਨਾਮ ਨਹੀਂ ਕਰ ਦਿੰਦਾ, ਉਨਾ ਚਿਰ ਬਸ ਇਹ ਜੀਂਦਾ ਰਹੇ, ਇਹਦੇ ਸਾਹ ਆਉਂਦੇ ਰਹਿਣ। ਇੱਕ ਅੱਧਾ ਬੰਦਾ ਰੱਖਿਆ ਹੁੰਦਾ ਵਾ ਜਾਂ ਕੰਮ ਵਾਲੀ ਰੱਖੀ ਹੁੰਦੀ ਆ, ਜਾ ਕੇ ਉਹਨੂੰ ਚਾਹ ਪਾਣੀ ਪੁੱਛ ਹੁੰਦੇ ਆ ਜਾਂ ਉਹ ਰੋਟੀ ਪਾਣੀ ਪੁੱਛ ਹੁੰਦੇ ਆ, ਅਤੇ ਕਦੀ ਉਹਨਾਂ ਦੇ ਲਾਗੇ ਨਹੀਂ ਜਾ ਕੇ ਬਹਿਣਾ ਕਦੀ ਉਹਨਾਂ ਦੇ। ਸਾਡੇ ਘਰ ਦੇ ਵੀ ਕਹਿੰਦੇ ਹੁੰਦੇ ਕਿ, ਮੰਮੀ ਮੇਰੀ ਕਹਿੰਦੇ ਹੁੰਦੇ ਕਿ ਜਿਹੜੀ ਕਿਸਮਤ ਆ ਨਾ, ਉਹ ਬਦਲਣ ਲੱਗਿਆਂ ਚਿਰ ਨਹੀਂ ਲੱਗਦਾ ਹੁੰਦਾ, ਕਿਹੜੇ ਵੇਲੇ ਕਦੋਂ ਕੀ ਹੋ ਜਾਣਾ, ਇਹ ਸਾਰਾ ਕੁਝ ਪਰਮਾਤਮਾ ਨੇ ਲਿਖਿਆ ਹੁੰਦਾ ਵਾ।
ਉਹ ਜਦੋਂ ਦਿੰਦਾ, ਫਿਰ ਉਹ ਆਪਾਂ ਨੂੰ ਸਮਝ ਨਹੀਂ ਲੱਗਦੀ ਵੀ ਇੰਨਾ ਤਾਂ ਮੈਂ ਕਦੀ ਸੋਚਿਆ ਹੀ ਨਹੀਂ। ਅਤੇ ਜਦੋਂ ਉਹ ਖੋਹਦਾ ਵਾ ਤਾਂ ਉਦੋਂ ਵੀ ਆਪਾਂ ਓਨੇ ਘਾਟੇ ਸੋਚੇ ਨਹੀਂ ਹੁੰਦੇ ਜਿੰਨੇ ਘਾਟੇ ਆਪਾਂ ਨੂੰ ਪੈ ਜਾਂਦੇ ਆ। So nothing is permanent in life. ਕੁਝ ਵੀ ਜ਼ਿੰਦਗੀ ਦੇ ਵਿੱਚ ਪਰਮਾਨੈਂਟ ਨਹੀਂ ਆ, ਨਾ ਕੋਈ ਰਿਸ਼ਤਾ, ਨਾ ਕੋਈ ਪੈਸਾ, ਨਾ ਕੋਈ ਸਿਚੁਏਸ਼ਨ ਪਰਮਾਨੈਂਟ। ਜੇ ਤੁਸੀਂ ਅੱਜ ਬਹੁਤ ਜ਼ਿਆਦਾ ਦੁਖੀ ਹੈ ਤਾਂ ਇਹ ਸੋਚ ਕੇ ਖੁਸ਼ ਹੋਵੋ ਕਿ ਇੱਕ ਨਾ ਇੱਕ ਦਿਨ ਖੁਸ਼ੀਆਂ ਆਉਣਗੀਆਂ ਮੇਰੇ ਘਰੇ। ਅਤੇ ਜੇ ਤੁਸੀਂ ਅੱਜ ਬਹੁਤ ਜ਼ਿਆਦਾ ਖੁਸ਼ ਜੇ ਤਾਂ ਇੰਨਾ ਖੁਸ਼ ਨਾ ਹੋ ਕੇ ਇਹ ਸੋਚ ਕੇ ਥੋੜ੍ਹਾ ਜਿਹਾ ਦੁਖੀ ਹੋ ਜਾਓ ਕਿ ਹਾਂ, ਇੱਕ ਨਾ ਇੱਕ ਦਿਨ ਸਾਡੇ 'ਤੇ ਵੀ ਦੁੱਖ ਆਊਗਾ ਕੋਈ ਨਾ ਕੋਈ। ਨਾ ਖੁਸ਼ੀਆਂ ਪਰਮਾਨੈਂਟ ਆ, ਨਾ ਦੁੱਖ ਪਰਮਾਨੈਂਟ ਆ। ਸੋ ਇਹ ਕਹਾਣੀ ਮੇਨ ਬਜ਼ੁਰਗਾਂ ਲਈ ਜਾਂ ਜਿਹੜੇ ਆਪਣੇ ਤੋਂ ਵੱਡੇ ਮਾਂ ਪਿਓ ਸਾਡੇ, ਉਹਨਾਂ ਲਈ ਆ ਕਿ ਆਪਣੇ ਜੀਂਦਿਆਂ ਜੀ ਸਾਰਾ ਕੁਝ ਆਪਣੇ ਬੱਚਿਆਂ ਦੇ ਨਾਮ ਨਾ ਕਰੋ ਕਦੀ ਵੀ। ਹਾਂ, ਸਾਰੇ ਬੱਚੇ ਇੱਦਾਂ ਦੇ ਨਹੀਂ ਹੁੰਦੇ, ਪਰ ਬੰਦੇ ਦੇ ਬਦਲਣ ਲੱਗਿਆਂ ਦਾ ਟਾਈਮ ਨਹੀਂ ਪਤਾ ਲੱਗਦਾ। ਜਦੋਂ ਤੁਸੀਂ ਉਹਨਾਂ ਦੇ ਨਾਮ ਕਰ ਦੋਗੇ ਤਾਂ ਕੋਈ ਨਹੀਂ ਪਤਾ ਵੀ ਕਿਹੜੇ ਵੇਲੇ ਕਿਹਦਾ ਦਿਲ ਬਦਲ ਜਾਣਾ। ਸੋ ਇਹ ਕਹਾਣੀ ਤੋਂ ਆਪਾਂ ਨੂੰ <clears throat> ਬਹੁਤ ਵਧੀਆ ਚੀਜ਼ ਸਿੱਖਣ ਨੂੰ ਮਿਲਦੀ। ਜੇ ਕਿਸੇ ਨੇ ਉਹਨਾਂ ਦੀ ਅਸਲੀ ਇੰਟਰਵਿਊ ਦੇਖਣੀ ਜਾ ਕੇ, ਉਹ ਇੰਡੀਆ ਡੇ ਟੂਡੇ ਨਾਲ ਉਹਨਾਂ ਨੇ ਕੀਤੀ ਇੰਗਲਿਸ਼ ਦੇ ਵਿੱਚ, ਉਹ ਜਾ ਕੇ ਪੂਰੀ ਸੁਣਿਓ। ਅਤੇ ਉਹਦੇ ਵਿੱਚ ਉਹ ਇਹ ਵੀ ਪੁੱਛਦਾ ਕਿ ਤੂੰ ਆਪਣੇ ਬੱਚੇ ਨਾਲ ਜਾਂ ਆਪਣੇ ਪੁੱਤ ਨਾਲ ਹੁਣ ਗੱਲ ਕਰੇਂਗਾ? ਉਹ ਕਹਿੰਦਾ ਕਿ ਹੁਣ ਗੱਲ ਕਰਕੇ ਕੋਈ ਫਾਇਦਾ ਨਹੀਂ ਹੈ, ਮੈਂ ਗੱਲ ਤਾਂ ਕਰ ਲਾਂਗਾ ਪਰ ਕੋਈ ਉਸ ਚੀਜ਼ ਦਾ ਫਾਇਦਾ ਨਹੀਂ ਨਿਕਲਣਾ। ਜੋ ਚੀਜ਼ਾਂ ਹੋ ਗਈਆਂ ਜਾਂ ਜੋ ਚੀਜ਼ਾਂ ਬੰਦੇ ਨੇ ਇੱਕ ਵਾਰੀ ਕਰਤੀਆਂ, ਉਹ ਕਿੱਥੋਂ ਮਨ 'ਚੋਂ ਭੁੱਲਦੀਆਂ, ਖਾਸ ਕਰ ਆਪਣੇ ਖੂਨ ਨੇ, ਆਪਣੇ ਖੂਨ ਤੋਂ ਤਾਂ ਬੰਦੇ ਨੇ ਵੈਸੇ ਹੀ ਇਹ ਚੀਜ਼ਾਂ ਸੋਚੀਆਂ ਹੁੰਦੀਆਂ। ਬੇਗਾਨਾ ਕਰ ਲਏ ਬੰਦਾ ਜਰ ਲੈਂਦਾ, ਪਰ ਜਦੋਂ ਆਪਣੇ ਕਰਦੇ ਇਹ ਚੀਜ਼ਾਂ ਜਾਂ ਆਪਣੇ ਧੀ ਪੁੱਤ ਜਾਂ ਆਪਣਾ ਖੂਨ ਮਾਰ ਕਰਦਾ ਨਾ, ਫਿਰ ਔਖਾ ਹੁੰਦਾ ਬੰਦੇ ਦਾ। ਸੋ ਵੱਧ ਤੋਂ ਵੱਧ ਮਾਂ ਪਿਓ ਦੀ ਸੇਵਾ ਕਰੋ, ਜਿੰਨੇ ਉਹਨਾਂ ਦੀ ਸੇਵਾ ਕਰ ਲਈ, ਓਨੇ ਰੱਬ ਦੀ ਸੇਵਾ ਕਰ ਲਈ। ਬੰਬੇ ਦੇ ਵਿੱਚ ਇੱਕ ਨਾਮ ਹੁੰਦਾ ਸੀ ਸਿੰਘਾਨੀਆਂ ਦਾ, ਬੰਬੇ ਦੇ ਰਾਜੇ ਸੀ ਉਹ, ਪਰ ਦੇਖ ਲਓ ਪੈਸਾ ਸਾਰਾ ਕੁਝ ਨਹੀਂ ਹੁੰਦਾ। ਰਿਸ਼ਤੇ ਨਾਤੇ ਖੁਸ਼ੀਆਂ ਜ਼ਿਆਦਾ ਜ਼ਰੂਰੀ ਹੁੰਦੀਆਂ। ਜੇ ਤੁਹਾਡੇ ਰਿਸ਼ਤੇ ਵਿੱਚ ਖੁਸ਼ੀਆਂ ਤਾਂ ਤੁਸੀਂ ਗਰੀਬੀ ਵੀ ਕੱਟ ਲਓਗੇ। ਜੇ ਤੁਹਾਡੇ ਕੋਲ ਇੰਨਾ ਜ਼ਿਆਦਾ ਪੈਸਾ ਵਾ ਕਿ ਪੈਸਾ ਨਾਲ ਤੁਹਾਡੇ ਦਿਮਾਗ ਖਰਾਬ ਹੋਏ ਪਏ, ਪੈਸਾ ਤੁਹਾਡੇ ਅੰਦਰ ਤੱਕ ਵੜਿਆ ਪਿਆ ਵਾ, ਪੈਸਾ ਤੁਹਾਡੀ ਹੰਕਾਰ ਦੇ ਅੱਗੇ ਇੱਕ ਲੇਅਰ ਬਣ ਕੇ ਖੜ੍ਹ ਗਿਆ ਵਾ ਪੈਸਾ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਡੁੱਬੋਗੇ ਡੁੱਬੋਗੇ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਤੁਸੀਂ ਹੰਕਾਰੀ ਜੇ, ਕਿਉਂਕਿ ਉਹਦੇ ਅੱਗੇ ਲੇਅਰ ਬਣ ਕੇ ਖੜ੍ਹ ਗਿਆ ਵਾ ਪੈਸਾ। ਉਹ ਤੁਹਾਨੂੰ ਦਿਖਣ ਨਹੀਂ ਦੇਣ ਦਿਆ ਵੀ ਮੇਰੇ ਵਿੱਚ ਹੰਕਾਰ ਹੈਗਾ ਕਿ ਨਹੀਂ। ਸੋ ਇਹ ਸੀ ਅੱਜ ਦੀ ਕਹਾਣੀ। ਇਸ ਕਹਾਣੀ ਤੋਂ ਕੁਝ ਸਿੱਖਿਓ ਅਤੇ ਜੇ ਕੁਝ ਸਿੱਖੋਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਅਗਲੀ ਕਹਾਣੀ ਜਾਂ ਅਗਲੀ ਸਟੋਰੀ ਦੱਸਿਓ ਕਿਹੜੇ ਟੋਪਿਕ 'ਤੇ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।